ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚਿਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਦੇ ਫਾਰਮ ਤੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ, ਪਸ਼ੂ ਵਪਾਰ ਦਾ ਕੰਮ ਆ, ਡੇਲੀ ਰੂਟੀਨ ਦੇ ਵਿੱਚ ਪਸ਼ੂ ਇਸ ਘਰੇ ਆਉਂਦੇ ਆ। ਅੱਜ ਵੀ ਆਪਾਂ ਤੁਹਾਨੂੰ ਦੋ ਵਹਿੜਾਂ ਦਿਖਾਉਣੀਆਂ ਦੋਸਤੋ। ਇੱਕ ਵਹਿੜ ਬਿਲਕੁਲ ਤਾਜ਼ੀ ਸੂਈ ਸਵਾਈ ਹੈ, ਨਾਲ ਬੱਚਾ ਪ੍ਰੋਪਰ ਤੁਹਾਨੂੰ ਦਿਖਾ ਦਾਂਗੇ।
ਮੇਰੇ ਮੈਂ ਨਾ ਵੀਡੀਓ ਬਣਾਉਣ ਡਿਆ ਵਾਂ, ਕਰਦਾ ਗੱਲ ਮੈਂ।
ਵਹਿੜਾਂ ਦੋਵੇਂ ਸੂਈਆਂ ਸਵਾਈਆਂ ਨੇ। ਪੂਰੀ ਡਿਟੇਲ, ਦੁੱਧ ਹੁਣ ਮਿਲਕ ਕਿੰਨਾ ਥੱਲੇ ਹਾਜ਼ਰ ਆ, ਕੀ ਰੇਟ ਭਾਅ ਪੜਤੇ ਰਹਿਣ ਵਾਲੇ ਇਹਨਾਂ ਪਸ਼ੂਆਂ ਦੇ, ਪੂਰੀ ਡਿਟੇਲ ਬਾਈ ਹਰਵੇਲ ਦੇ ਨਾਲ ਗੱਲਬਾਤ ਕਰਕੇ ਆਪਾਂ ਉਹਨਾਂ ਤੋਂ ਡਿਟੇਲ ਲੈ ਕੇ ਤੁਹਾਡੇ ਨਾਲ ਗੱਲਬਾਤ ਸਾਂਝੀ ਕਰ ਦਿਆਂਗੇ। ਅੱਜ ਦੋਸਤੋ ਦੋ ਫਰਵਰੀ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਸ਼ਾਮ ਦੇ ਸਾਢੇ ਕੁ ਚਾਰ ਵਜੇ ਦਾ ਸਮਾਂ ਹੈ।
ਓਕੇ ਓਕੇ।
ਸੋ ਪਸ਼ੂ ਚੰਗੇ ਹੁੰਦੇ ਆ ਦੋਸਤੋ, ਬਾਕੀ ਕੋਈ ਵੀ ਵੀਰ ਆਵੇ ਦੋ ਡੰਗ ਚੋ ਕੇ ਤਸੱਲੀ ਆਪਣੀ ਕਰ ਸਕਦੇ ਹੋ। ਜਿਹੜਾ ਕੋਈ ਵੀਰ ਘਰ ਆ ਰਿਹਾ, ਆਨਲਾਈਨ ਕੋਈ ਵੀਰ ਮੰਗਾਉਂਦਾ ਤੇ ਵੀਡੀਓ ਕਾਲ ਤੇ ਵੀ ਤੁਸੀਂ ਆਪਣੀ ਤਸੱਲੀ ਕਰ ਸਕਦੇ ਹੋ। ਆਓ ਲੈਂਦੇ ਹਾਂ ਡਿਟੇਲ ਬਾਈ ਹਰਵੇਲ ਸਿੰਘ ਦੇ ਨਾਲ ਪੂਰੀ ਗੱਲਬਾਤ ਕਰਕੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਸ਼ ਵਿਦੇਸ਼ ਜਾਂ ਇੱਥੇ ਦੇਖ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਠੀਕ ਠਾਕ ਵੀਰ, ਠੀਕ ਠਾਕ। ਅੱਛਾ ਬਾਈ ਹਰਵੇਲ ਸਿੰਘ, ਅੱਜ ਪਸ਼ੂ ਆਪਣੇ ਕੋਲ ਦੋ ਵਿਕਾਊ ਨੇ।
ਦੋ ਨੇ ਸੰਧੂ ਸਾਹਿਬ, ਦੋਨੇ ਵਹਿੜਾਂ ਨੇ, ਦੂਜੇ ਦੂਜੇ ਸੂਏ ਨੇ, ਦੋਵੇਂ ਤਾਜ਼ੀਆਂ ਸੂਈਆਂ, ਪਰ ਉਹਦਾ ਦੂਜੇ ਨੰਬਰ ਵਾਲੀ ਦਾ ਬੱਚਾ ਜਿਹੜਾ ਮਰਿਆ ਹੋਇਆ ਵਾ, ਤੇ ਇਹਦਾ ਜਿਹੜਾ ਬੱਚਾ ਨਾਲ ਹੀ ਆ ਪਿੱਛੇ।
ਆਹ ਆਹ ਠੀਕ ਹੈ ਜੀ,
ਚੰਗੀ ਬੱਚੀ ਆ, ਯੂ ਐਸ ਏ ਦੇ ਸੀਮਨ ਦੀ ਆ।
ਠੀਕ ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਦੋ ਵੈੜਾਂ ਨੇ, ਦੋਵੇਂ ਸੂਈਆਂ ਨੇ। ਬਾਕੀ ਹੁਣ ਮੌਕੇ ਤੇ ਕਿੰਨੇ ਕੇ ਦੁੱਧ ਤੇ ਚੱਲਣ ਡਈਆਂ ਨੇ।
ਬਾਕੀ ਇਹਦੀ ਚੁਆਈ ਵੀ ਨਾਲ।
ਇਹ ਜਿਹੜੀ ਪਹਿਲੇ ਨੰਬਰ ਤੇ ਆ ਗਈ, ਆਪਾਂ ਇੱਥੋਂ ਸ਼ੁਰੂਆਤ ਕਰ ਲਈਏ।
ਬਿਲਕੁਲ ਸੰਧੂ ਸਾਹਿਬ।
ਇਹ ਡੱਬੀ ਵੱਛੀ ਚੜੀ ਹੈ ਤੇ ਇਹਦੀ ਕੀ ਡਿਟੇਲ ਆ ਵੀਰੇ? ਸੂਆ ਕਿੰਨਵਾਂ
ਸੰਧੂ ਸਾਹਿਬ ਦੂਜਾ ਸੂਆ ਚੱਲਣ ਦੇ ਆ, ਸਤਾਈ ਅਠਾਈ ਦਿਨ ਨੂੰ ਸੂਈ ਨੂੰ ਹੋ ਗਏ।
ਆ?
ਬਹੁਤ ਇੰਪੋਰਟੈਂਟ ਮਗਰ ਪਿੱਛੇ ਜਿਹੜੀ ਆ ਫੀਮੇਲ ਕਾਫ ਆ, ਯੂ ਐਸ ਏ ਦੇ ਸੀਮਨ ਦੀ ਆ ਇਹ।
ਆ ਮਗਰ ਫੀਮੇਲ ਆ ਵੱਛੀ। ਲਓ ਜੀ, ਯੂ ਐਸ ਏ ਸੀਮਨ ਦੀ ਮਗਰ ਦੋਸਤੋ ਵੱਛੀ ਐਚ ਐਫ ਬਰੀਡ ਦੇ ਵਿੱਚ, ਬਿਲਕੁਲ ਛੋਟੇ ਜਿਹੇ ਕੰਨ ਆ, ਬੂਥੀ ਬਾਥੀ ਵੇਖੋ।
ਹਾਂ, ਬਹੁਤ ਸੋਹਣੀ ਆ।
ਠੀਕ ਹੈ ਜੀ। ਸੋ ਵੱਛੀ ਵੀ ਮਗਰ ਫੁੱਲ ਬਰੀਡ ਦੇ ਵਿੱਚ।
ਤੇ ਇੱਕ ਨਹੀਂ ਸੰਧੂ ਸਾਹਿਬ, ਦੋ ਨੇ ਇੱਕ ਹਿਸਾਬ ਨਾਲੇ।
ਠੀਕ ਹੈ ਜੀ। ਅੱਛਾ, ਦਿਨ ਕਿੰਨੇ ਕੁ ਹੋ ਗਏ ਨੇ ਸੂਈ ਨੂੰ?
ਸੰਧੂ ਸਾਹਿਬ ਇਹਨੂੰ ਯਾਨੀ ਕਿ ਸਤਾਈ ਅਠਾਈ ਦਿਨ ਹੋ ਚੱਲੇ, ਮਹੀਨੇ ਦੇ ਲਗਭਗ।
ਮਹੀਨੇ ਦੇ ਲੱਗ ਤਾਂ ਮਹੀਨੇ ਦੇ ਲੱਗ ਸਮ ਦੋਸਤੋ ਸਮਾਂ ਹੋ ਗਿਆ।
ਹਾਂਜੀ
ਤੇ ਦੁੱਧ ਹੁਣ ਕਿੰਨੇ ਕੁ ਤੇ ਚੱਲਣ ਡਈ ਹੈ ਜੀ?
ਹਾਂਜੀ, ਕਿਸ ਤਰ੍ਹਾਂ ਸੰਧੂ ਸਾਹਿਬ?
ਦੁੱਧ ਹੁਣ ਕਿੰਨੇ ਕੁ ਤੇ ਆ ਗਈ?
ਹੁਣ ਜਿਹੜਾ ਵੈਸੇ ਘਰ ਉਹ ਜਿਹੜੇ ਮਾਲਕ ਸੀ ਉਹਨਾਂ ਦੇ ਮੁਤਾਬਕ ਪੰਦਰਾਂ, ਪਰ ਆਪਾਂ ਤੇਰਾਂ ਲੀਟਰ ਕਹਿ ਕੇ ਦੇਵਾਂਗੇ।
ਆ ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਤੇਰਾਂ ਲੀਟਰ ਵੀਰਾਂ ਦਾ ਵੀ ਕਹਿ ਕੇ ਆਪਾਂ ਅੱਗੇ ਦੇਵਾਂਗੇ, ਜਿਹੜਾ ਹੁਣ ਮੌਕੇ ਤੇ ਕਿਸੇ ਨੇ ਚੋ ਲੈਣਾ। ਠੀਕ ਹੈ ਜੀ। ਵੀਹਾਂ ਕੁ ਦਿਨਾਂ ਦੇ ਦੌਰਾਨ ਜਿਹੜਾ ਹੁਣ ਤੇਰਾਂ ਕਿਲੋ ਦੁੱਧ ਹਾਜ਼ਰ ਆ।
ਬਿਲਕੁਲ ਜੀ। ਹਾਂਜੀ ਸੰਧੂ ਸਾਹਿਬ, ਬਿਲਕੁਲ ਲਿਸੇ ਲਿਸ
ਸੋ ਵਜਨ ਲੋਡ ਪੂਰਾ ਜੀ, ਹਾਈਟ ਮੀਡੀਅਮ ਕੋਈ ਵੀਰ ਮੰਨ ਸਕਦਾ, ਵੇਲ ਬੂਲ ਚੰਗੀ ਆ, ਵਜਨ ਪੂਰਾ।
ਬਰੀਡ ਬਹੁਤ ਜ਼ਿਆਦਾ ਸੰਧੂ ਸਾਹਿਬ,
ਠੀਕ ਆ ਜੀ। ਆਹ ਦੇਖੋ, ਸੋ ਥਣ ਭਾਂਡਾ ਵੀ ਕਾਫੀ ਸੋਹਣਾ ਦੋਸਤੋ, ਬਿਲਕੁਲ ਇੱਕ ਫੁੱਟਬਾਲ ਵਰਗਾ ਲੇਵਾ ਦੋਸਤੋ, ਪੂਰਾ ਗੁਲਾਈ ਦੇ ਵਿੱਚ ਲੇਵਾ ਤੇ ਫਾੜੀ ਵਾਲਾ ਚੱਡਾ ਵੀ ਆਪਾਂ ਕਹਿ ਸਕਦੇ ਹਾਂ, ਬਿਲਕੁਲ ਦੋ ਪਾਰਟ ਦੇ ਵਿੱਚ ਕਨਵਰਟ ਆ, ਫਾੜੀ ਵਾਲਾ ਚੱਡਾ ਵੀ ਆਪਾਂ ਕਹਿ ਸਕਦੇ ਹਾਂ।
ਬਰੀਡ ਬਹੁਤ ਜ਼ਿਆਦਾ
ਤੇ ਬਾਕੀ ਤੇਰਾਂ ਕਿਲੋ ਦੁੱਧ ਆ। ਚੋਣ ਚਾਣ ਚੰਗੀ ਨਿਕਲੀ
ਸੰਧੂ ਸਾਹਿਬ, ਚੋਣ ਵੀ ਬਹੁਤ ਵਧੀਆ, ਤੇ ਇਹ ਵੀ ਹੈ ਕਿ ਸੰਧੂ ਸਾਹਿਬ ਵੱਛੀ ਕਿਸੇ ਟਿਕਾਣੇ ਚਲੇਗੀ ਤਾਂ ਦੁੱਧੋਂ ਹੋਰ ਵਧੂਗੀ।
ਆ। ਅੱਛਾ ਜੀ, ਠੀਕ ਹੈ।
ਹਾਂਜੀ, ਬਰੀਡ ਬਹੁਤ ਵਧੀਆ।
ਹੂੰ ਲਓ ਵੀ ਦੋਸਤੋ, ਕਰੋ ਚੈੱਕ। ਸੋ ਥਣ ਵੀ ਜਿਹੜਾ ਦੋਸਤੋ ਹੱਥੀ ਚਵਾਈ ਵਾਲਾ, ਆਹ ਤੁਸੀਂ ਵੇਖੋ ਹੱਥੀ ਚਵਾਈ ਵਾਲਾ ਥਣ ਆ।
ਬਾਕੀ ਚਵਾਈ ਦਿਖਾ ਦਾਂਗੇ ਸੰਧੂ ਸਾਹਿਬ।
ਬਾਕੀ ਚਵਾਈ ਤੁਹਾਨੂੰ ਜਿਹੜੀ ਆ ਦੋਸਤੋ ਨਾਲ ਦੀ ਨਾਲ ਹੀ ਆਪਾਂ ਦਿਖਾ ਦਾਂਗੇ। ਨਾਲ ਦੀ ਨਾਲ ਤੁਸੀਂ ਦੇਖ ਰਹੇ ਜੇ ਚਵਾਈ ਇਹਨਾਂ ਦੋ ਵੈੜਾਂ ਦੀ। ਹਾਂ ਲਓ, ਠੀਕ ਆ। ਸੋ ਮਗਰ ਵੱਛੀ ਵੀ ਕਾਫੀ ਸੋਹਣੀ ਹੈ ਦੋਸਤੋ, ਜਿਹੜਾ ਵੀਰ ਕੋਈ ਚੰਗਾ ਸ਼ੌਂਕ ਰੱਖਦਾ ਅੱਗੇ ਬੱਚੇ ਸਾਂਭਣ ਦਾ, ਤੇ ਮਗਰ ਵੱਛੀ ਬਹੁਤ ਚੰਗੇ ਸੀਮਨ ਦੀ ਤੁਹਾਨੂੰ ਮਿਲ ਜਾਊਗੀ। ਠੀਕ ਆ,
ਸੰਧੂ ਸਾਹਿਬ ਚਵਾਈ ਦਾ ਟਾਈਮ ਹੋ ਹੀ ਚੱਲਿਆ, ਆਪਾਂ ਚਵਾਈ ਵੀ ਇਹਦੀ ਕਰਾਈ ਦਿੰਨੇ ਨਾਲ ਡੰਗਰਾਂ ਦੀ।
ਜ਼ਰੂਰ ਜੀ। ਤੇ ਇਹਦਾ ਮੁੱਲ ਕੀ ਰਹੂਗਾ ਜੀ?
ਆ ਮੁੱਲ ਸੰਧੂ ਸਾਹਿਬ ਇਹਦਾ ਲੈ ਦੇ ਹੀ ਕਰਾਂਗੇ ਆਪਾਂ।
ਆਹ
ਇਹਦਾ ਸਾਢੇ ਪੰਤਾਲੀ ਹਜ਼ਾਰ ਰੁਪਈਆ ਮੁੱਲ ਆ, ਉਹਦੇ 'ਚ ਆਪਾਂ ਮਾਨਤਾਨ ਜਿਹੜਾ ਖੁੱਲ੍ਹਾ ਕਰਾਂਗੇ।
ਅੱਛਾ ਜੀ, ਸਾਢੇ ਪੰਤਾਲੀ ਚੋਂ।
ਬਿਲਕੁਲ ਜੀ।
ਲਓ ਜੀ, ਸਾਢੇ ਪੰਤਾਲੀ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋਊਗਾ।
ਚੱਲਾਂ।
ਹਾਂ, ਆ ਜਿਹੜੀ ਦੂਜੇ ਨੰਬਰ ਤੇ ਆ ਗਈ ਹੈ ਜੀ, ਇਹ ਬਾਈ ਹਰਵੇਲ ਕੀ ਡਿਟੇਲ ਇਹਦੀ?
ਇਹ ਵੀ ਸੰਧੂ ਸਾਹਿਬ ਦੂਜੇ ਸੂਏ ਹੀ ਵਹਿੜ ਆ, ਚੰਗੀ, ਮਤਲਬ ਜਿੱਥੋਂ ਆਪਾਂ ਲਈ ਉਹਨਾਂ ਕੋਲੇ ਸੋਹਣੇ ਪਸ਼ੂ ਸੀਗੇ
ਦੂਜਾ ਸੂਆ। ਅੱਛਾ ਜੀ।
ਤੇ ਚੰਗੀਆਂ ਵੱਡੀਆਂ ਗਾਵਾਂ ਸੀ ਉਹਨਾਂ ਕੋਲੇ
ਹਾਂ, ਵਹਿੜ ਚੰਗੀ ਵੱਡੀ ਆ, ਵੇਲ ਬੂਲ ਵੀ ਚੰਗੀ ਆ।
ਬਹੁਤ ਜ਼ਿਆਦਾ। ਸੰਧੂ ਸਾਹਿਬ ਚਲੋ ਇੰਨੇ ਪਸ਼ੂ ਲਿਆ ਕੇ ਅੱਜ ਤੱਕ ਸੇਲ ਕੀਤੇ, ਇੰਨੀ ਲੰਬਾਈ ਕਦੀ ਨਹੀਂ ਦੇਖੀ ਆਪਾਂ।
ਹਾਂ ਬਿਲਕੁਲ ਜੀ ਬਿਲਕੁਲ। ਲਓ
ਚੰਗਾ ਕੱਦ ਆ, ਫੁੱਲ ਹਾਈਟ ਤੁਸੀਂ ਦੇਖ ਸਕਦੇ ਜੋ। ਇਹ ਸਾਹੀਵਾਲ ਤੇ ਐਚ ਐਫ ਦਾ ਕ੍ਰਾਸ ਆ, ਬਹੁਤ ਹੀ ਵਧੀਆ, ਲਿਸ਼ਕ ਬਹੁਤ ਜ਼ਿਆਦੀ ਵੱਛੀ ਦੇ।
ਆ ਸ਼ਾਈਨ ਸ਼ੂਨ ਪੂਰੀ ਆ।
ਹੂੰ ਇੱਕ ਇੱਕ ਵੱਡੇ ਬੁੱਲ ਦਾ ਭੁਲੇਖਾ ਪਾਉਂਦੀ ਹੈ।
ਅੱਛਾ, ਹਾਂ ਹਾਂ ਹਾਂ। ਤੇ ਇਹਦੀ ਡਿਟੇਲ ਹੁਣ ਦੁੱਧ ਵਾਲੇ ਪਾਸਿਓਂ ਕਿਵੇਂ ਆ?
ਡਿਟੇਲ ਸੰਧੂ ਸਾਹਿਬ ਇਹਦੇ ਥੱਲੇ ਜਿਹੜਾ ਦੁੱਧ ਉੱਥੋਂ ਦਾ ਆਪਾਂ ਵੀਹ ਲੀਟਰ ਚਵਾਇਆ, ਮਤਲਬ ਚੋ ਕੇ ਲੈ ਕੇ ਆਏ ਆ, ਪਰ ਇਸ ਟਾਈਮ ਆਪਾਂ ਸਤਾਰਾਂ ਹੀ ਕਵਾਂਗੇ, ਸਤਾਰਾਂ ਸਾਢੇ ਸਤਾਰਾਂ।
ਅੱਛਾ ਜੀ, ਆ ਸਤਾਰਾਂ ਸਾਢੇ ਸਤਾਰਾਂ।
ਬਿਲਕੁਲ ਜੀ।
ਲਓ ਦੋਸਤੋ, ਬਾਕੀ ਵੇਲ ਬੂਲ ਚੈੱਕ ਕਰੋ, ਕੱਦ ਚੈੱਕ ਕਰੋ। ਸੋ ਪੂਰੀ ਬਣਤਰ, ਪੂਰਾ ਸਟਰਕਚਰ ਇਸ ਵੈੜ ਦਾ ਮੇਰਾ ਵੀਰ ਪੂਰੀ ਤਸੱਲੀ ਨਾਲ ਦੇਖੋ।
ਮੈਂ ਕਹਿੰਦਾ ਸੰਧੂ ਸਾਹਿਬ ਡੇਢ ਲੱਖ ਦੀ ਵੈੜ ਆ, ਕੋਈ ਸ਼ੱਕ ਹੀ ਨਹੀਂ ਇਹਦੇ ਵਿੱਚ ਜਿੰਨਾ ਇਹਦੀ ਕੁਆਲਿਟੀ ਆ। ਫਿਰ ਦੁੱਧ ਵੀ ਸੰਧੂ ਸਾਹਿਬ ਇਹਦਾ ਮੱਝਾਂ ਵਾਲਾ।
ਹੂੰ
ਸੰਧੂ ਸਾਹਿਬ ਇਹਦਾ ਬੱਚਾ ਨਹੀਂ ਹੈਗਾ, ਸੂਈ ਨੂੰ ਪੂਰਾ ਇੱਕ ਮਹੀਨਾ
ਅੱਛਾ, ਇੱਕ ਮਹੀਨਾ ਹੋ ਗਿਆ।
ਇੱਕ ਮਹੀਨਾ ਹੋ ਗਿਆ, ਬੱਚਾ ਨਹੀਂ ਹੈਗਾ।
ਠੀਕ ਹੈ ਜੀ,
ਸੰਧੂ ਸਾਹਿਬ ਕਰਨ ਨੂੰ ਜਿਹੜੇ ਵਾਧੇ ਘਾਟੇ ਚੱਲਦੇ ਆ ਤੁਹਾਨੂੰ ਪਤਾ ਅੱਜ ਕੱਲ੍ਹ, ਪਰ ਆਪਾਂ ਉਹ ਗੱਲ ਨਹੀਂ ਕਰਨੀ।
ਠੀਕ ਹੈ ਜੀ,
ਤੇ ਬੱਚਾ ਜਿਹੜਾ ਮਰਜ਼ੀ ਥੱਲੇ ਲਾਉਣ ਨੂੰ ਲਾ ਦਿਓ, ਪਰ ਨਹੀਂ।
ਠੀਕ ਹੈ ਜੀ। ਲਓ ਦੋਸਤੋ, ਬਹੁਤ ਕਮਾਲ ਦੀ ਵਹਿੜ ਜਿਹੜੀ ਤੁਹਾਨੂੰ ਆਪਾਂ ਦਿਖਾਤੀ ਆ। ਸੋ ਜਿਹੜਾ ਕੋਈ ਵੀਰ ਇੱਥੇ ਆਊਗਾ ਦੋਸਤੋ, ਛ- ਅਹ ਛੱਡ ਕੇ ਨਹੀਂ ਜਾਊਗਾ, ਕਿਉਂਕਿ ਸਟਰਕਚਰ ਵੀ ਬਾਡੀ ਦਾ ਬਹੁਤ ਵ- ਵਿਲੱਖਣ ਜਿਹਾ ਇਸ ਵਹਿੜ ਦਾ। ਠੀਕ ਆ।
ਸੰਧੂ ਸਾਹਿਬ ਬਿਲਕੁਲ ਬੁੱਲ ਵਰਗੀ ਆ, ਬਿਲਕੁਲ ਆਪਾਂ ਕਹਿੰਦੇ ਚੰਗਾ ਵੱਡਾ ਬਲਦ ਹੋਵੇ ਉਹਦੇ ਵਾਂਗੂ ਆ।
ਸੋ ਚੋਆ, ਹਾਂ, ਬੁੱਲ ਵਰਗੀ ਹੈ, ਵੇਖੋ ਜੀ। ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਸੰਧੂ ਸਾਹਿਬ ਮੈਂ ਕਹਿੰਦਾ ਵੀ ਸੰਧੂ ਸਾਹਿਬ ਆਪਾਂ ਚੁਆਈ ਦਿਖਾਈ ਦੇਣੀ ਆ।
ਅੱਛਾ, ਬਾਕੀ ਹੈ ਠੰਡੀ ਧੀਰੀ ਮਿਲਣ ਮੁਲਣ ਦੇ ਵਿੱਚ। ਅੱਛਾ ਅੱਛਾ,
ਬਾਕੀ ਸੰਧੂ ਸਾਹਿਬ ਛੱਬੀ ਸਤਾਈ ਲੀਟਰ ਦੀ ਜਿਹੜੀ ਚੁਆਈ ਵਾਲੀ ਵੈੜ ਆ, ਤੇ ਬਾਕੀ ਆਪਾਂ ਵੀਹ ਲੀਟਰ ਇਹਦੇ ਥੱਲੇ ਤਕਰੀਬਨ ਹੈ ਹੀ ਇਸ ਟਾਈਮ, ਪਰ ਆਪਾਂ ਸਤਾਰਾਂ ਅਠਾਰਾਂ ਹੀ ਕਹਿ ਕੇ ਦੇਵਾਂਗੇ।
ਆ ਬਿਲਕੁਲ ਜੀ, ਆਰਡਰ ਵੀ ਬਿਲਕੁਲ ਕੰਪੈਕਟ ਜਿਹਾ। ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਇਹ ਫਿਲਹਾਲ ਦੋ ਵਹਿੜਾਂ, ਬਾਕੀ ਵਿੱਥਾਂ ਵਿਰਲਾ ਇੱਕ ਵਾਰੀ ਤੁਹਾਨੂੰ ਦਿਖਾ ਦਿੰਨੇ ਆ। ਉਸ ਤੋਂ ਬਾਅਦ ਆਪਾਂ ਇਹਦਾ ਰੇਟ ਪੁੱਛ ਲਾਂਗੇ ਬਾਈ ਹਰਵੇਲ ਤੋਂ। ਤੇ ਨਾਲ ਦੀ ਨਾਲ ਜਿਹੜੀ ਤੁਹਾਨੂੰ ਚਵਾਈ ਵੇਖਣ ਦੇ ਵਿੱਚ ਮਿਲ ਹੀ ਰਹੀ ਆ ਦੋਸਤੋ ਵੀਡੀਓ ਦੇ ਵਿੱਚ, ਸੋ ਚਵਾਈ ਇੱਕ ਵਾਰੀ ਤਸੱਲੀ ਨਾਲ ਦੇਖ ਲਿਓ, ਪੂਰੀ ਵੀਡੀਓ ਤਸੱਲੀ ਨਾਲ ਵੇਖ ਲਿਓ, ਇੱਕ ਵਾਰੀ ਦੋ ਵਾਰੀ ਅੱਗਾ ਪਿੱਛਾ ਕਰਕੇ ਦੇਖ ਲਿਓ। ਤੇ ਉਸ ਤੋਂ ਬਾਅਦ ਤੁਸੀਂ ਜਿਹੜਾ ਦੋਸਤੋ ਨੰਬਰਾਂ ਤੇ ਕਾਲ ਕਰ ਲਿਓ, ਤੇ ਜਿਹੜਾ ਦੋਸਤੋ ਸੌਦੇ ਦੇ ਵਿੱਚੋਂ ਕੋਈ ਮਾਨਤਾਨ ਬਣਿਆ, ਉਹ ਜਿੰਨਾ ਵੀ ਹੋ ਸਕਦਾ ਹੈ ਉੱਪਰ ਹੇਠਾਂ ਉਹ ਹੋ ਜਾਊਗਾ।
ਸੰਧੂ ਸਾਹਿਬ ਬਹੁਤ ਚੰਗੀ ਸੰਧੂ ਸਾਹਿਬ, ਜਿੰਨੀ ਵੀ ਵੈੜ ਦੀ ਆਪਾਂ ਤਾਰੀਫ ਕਰ ਲਈਏ ਨਾ ਦੋਨਾਂ ਦੀ, ਬਹੁਤ ਚੰਗੀ ਆ, ਨਿੱਗਰ ਨੇ।
ਠੀਕ ਆ। ਤੇ ਹਾਂ, ਚੰਗੀਆਂ ਨੇ ਵੈੜਾਂ ਦੋਵੇਂ। ਤੇ ਬਾਈ ਹਰਵੇਲ, ਕਿੰਨਾ ਕੁ ਡਿਮਾਂਡ ਕਰਦੇ ਮੁੱਲ ਕੀ ਇਹਦਾ?
ਹਾਂਜੀ ਆ ਡਿਮਾਂਡ ਸੰਧੂ ਸਾਹਿਬ ਇਹਦਾ ਤਰੇਹਠ ਹਜ਼ਾਰ ਰੁਪਈਆ ਮੁੱਲ ਆ, ਥੋੜ੍ਹਾ ਬਹੁਤਾ ਮਾਨਤਾਨ ਉਹਦੇ ਚੋਂ ਜ਼ਰੂਰ ਕਰਾਂਗੇ ਆਪਾਂ।
ਤਰੇਹਠ ਚੋਂ?
ਬਿਲਕੁਲ ਸੰਧੂ ਸਾਹਿਬ ਬੱਚਾ ਹੁੰਦਾ ਤਾਂ ਸੰਧੂ ਸਾਹਿਬ ਲੱਖ ਤੋਂ ਬਾਹਰ ਬੈਠ ਸੀ।
ਹਾਂ, ਬਿਲਕੁਲ ਬਿਲਕੁਲ। ਲਓ ਦੋਸਤੋ, ਤਰੇਹਠ ਹਜ਼ਾਰ ਮੰਗ ਆ, ਵਿੱਚ ਥੋੜਾ ਬਹੁਤਾ ਉੱਪਰ ਹੇਠਾਂ ਕੋਈ ਜਿੰਨੀ ਗੁੰਜਾਇਸ਼ ਹੋਈ ਮਾਨਤਾਨ ਹੋ ਜਾਊਗਾ। ਤੇ ਬਾਈ ਹਰਵੇਲ ਸਿੰਘ, ਨੰਬਰ ਬੋਲ ਕੀ ਆਪਣੇ?
ਆਪਾਂ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ double nine zero six three eight two zero two five.
ਠੀਕ ਹੈ ਜੀ। ਸੋ ਦੋਸਤੋ, ਇਹ ਦੋ ਵੈੜਾਂ ਅੱਜ ਵਿਕਾਊ ਨੇ, ਇੱਕ ਦੇ ਮਗਰ ਜਿਹੜੀ ਫੀਮੇਲ ਕਾਫ ਆ ਤੁਹਾਨੂੰ ਸਟਾਰਟਿੰਗ ਤੋਂ ਦਿਖਾਤੀ ਆ। ਸੋ ਚਵਾਈ ਤੁਸੀਂ ਦੇਖ ਲਈ ਆ ਪੂਰੀ ਦੋ ਵੈੜਾਂ ਦੀ। ਸੋ ਕਾਲ ਕਰ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।